ਉੱਥੇ ਸਬੱਬ ਐਸਾ ਬਣਿਆ, ਉਸੇ ਨੌ ਲੱਖਾ ਰੋਡ ਤੇ ਇੰਦਰਜੀਤ ਹਸਨਪੁਰੀ ਜਿਹੜਾ ਗੀਤਕਾਰ ਆ, ਉਹਨੇ ਪੇਂਟਰ ਵਜੋਂ ਦੁਕਾਨ ਖੋਲ੍ਹੀ ਹੋਈ ਸੀ। ਜਿਹੜੇ ਛੋਟੇ ਮੋਟੇ ਕੋਈ ਸਾਈਕਲ ਦੇ ਮਡਗਾਰਡ 'ਤੇ ਲਿਖਾ ਲੈਂਦਾ, ਸਕੂਟਰ ਤਾਂ ਉਦੋਂ ਵੀ ਟਾਵੇਂ ਟਾਵੇਂ ਹੁੰਦੇ ਹੋਣੇ ਆ ਕਿਤੇ, ਜਿਹੜਾ ਮਾੜਾ ਮੋਟਾ ਇੱਦਾਂ ਕਿਸੇ ਦੇ ਨੰਬਰ ਪਲੇਟ, ਨੇਮ ਪਲੇਟ ਬਣਵਾ ਲਈ ਘਰ ਦੀ, ਇਸ ਤਰ੍ਹਾਂ ਦਾ ਕੰਮ ਹਸਨਪੁਰੀ ਕਰਦਾ ਹੁੰਦਾ ਸੀ।
ਜੀ ਜੀ
ਉੱਥੇ ਇਹਦਾ ਮੇਲ ਹੋ ਗਿਆ। ਉਹਨੇ ਜਦੋਂ ਆਵਾਜ਼ ਸੁਣੀ, ਉੱਥੇ ਹਸਨਪੁਰੀ ਦਾ ਇੱਕ ਛੋਟਾ ਜਿਹਾ, ਜਿਹਨੂੰ ਅਨੈਕਸੀ ਕਹਿੰਦੇ ਆ ਜਾਂ ਚਬਾਰਾ, ਸ਼ਿਵ ਕੁਮਾਰ ਬਟਾਲਵੀ ਨੇ ਉਹਦਾ ਨਾਂ ਪਾਇਆ ਹੋਇਆ ਸੀ ਚੰਡੂ ਖਾਨਾ, ਛੋਟਾ ਜਿਹਾ ਚੰਡੂ ਖਾਨਾ ਉਹਨੂੰ ਕਹਿੰਦੇ ਹੁੰਦਾ ਸੀ।
ਜੀ, ਚੰਡੂ ਖਾਨਾ ਜੀ। ਅੱਛਾ ਜੀ।
ਸ਼ਿਵ ਨੇ ਉਹਦਾ, ਸ਼ਿਵ ਉੱਥੇ ਹਸਨਪੁਰੀ ਦੇ, ਕਿਉਂਕਿ ਚੰਡੂ ਖਾਨੇ 'ਚ ਜਾਂਦਾ ਰਿਹਾ, ਉਹਦੇ ਕਈ ਥਾਵਾਂ 'ਤੇ ਜ਼ਿਕਰ ਆਉਂਦਾ ਹੁੰਦਾ।
ਅੱਛਾ ਜੀ। ਜੀ ਜੀ।
ਉਸ ਚੰਡੂ ਖਾਨੇ ਦਾ ਬੜਾ ਇਤਿਹਾਸ ਆ ਵੀ ਸਟੋਵ ਦੇ ਉੱਤੇ ਚਾਹ ਬਣਦੀ ਰਹਿੰਦੀ ਸੀ, ਕਲਾਕਾਰ ਲੋਕ ਆਉਂਦੇ ਰਹਿੰਦੇ ਸੀ, ਗੀਤਕਾਰ, ਗਾਇਕ। ਹਸਨਪੁਰੀ ਦਾ ਜਰਾ ਕੁ ਨਾਮ ਬਣ ਗਿਆ ਸੀਗਾ, ਕਿਉਂਕਿ ਉਹਦੇ ਗੀਤ ਸ਼ਾਦੀ ਰਾਮ ਬਖਸ਼ੀ ਉਹਨਾਂ ਨੇ ਗਾਤੇ ਸੀ, ਸਾਧੂ ਹੁੰਦੇ ਰੱਬ ਵਰਗੇ ਘੁੰਡ ਕੱਢ ਕੇ ਖੈਰ ਨਾ ਪਾਈਏ, ਕਿਸੇ ਵੇਲੇ ਦਾ ਹਿੱਟ ਗੀਤ ਸੀਗਾ।
ਜੀ।
ਉਹ ਦੋ ਭਰਾ ਗਾਉਂਦੇ ਹੁੰਦੇ ਸੀਗੇ, ਉਹ ਹਸਨਪੁਰੀ ਦਾ ਲਿਖਿਆ ਸੀ।
ਜੀ।
ਉਹਨੇ ਫਿਰ ਚੰਦੀ ਰਾਮ ਨੂੰ ਇੱਕ ਤਰ੍ਹਾਂ ਨਾਲ ਅਪਣਾ ਲਿਆ ਅਤੇ ਤਿਆਰ ਕੀਤਾ ਅਤੇ ਐਚ ਐਮ ਬੀ ਤੱਕ ਲੈ ਗਿਆ ਇਹਨੂੰ।
ਜੀ।
ਜਿਹੜਾ ਪਹਿਲਾ ਇਹਦਾ ਗੀਤ ਰਿਕਾਰਡ ਹੋਇਆ ਉਹ ਸੀ ਮੁਟਿਆਰ ਦਾ ਸੁਪਨਾ। ਉਦੋਂ ਤਵੇ ਹੁੰਦੇ ਸੀ, ਤਵੇ ਦੀ ਏ ਸਾਈਡ ਅਤੇ ਤਵੇ ਦੀ ਬੀ ਸਾਈਡ।
ਜੀ।
ਉਹ ਲੰਮਾ ਗੀਤ ਸੀਗਾ ਹਸਨਪੁਰੀ ਦਾ ਲਿਖਿਆ ਅਤੇ ਉਹ ਇਹਨੇ ਗਾਇਆ। ਉਹਦੇ ਨਾਲ ਜਰਾ ਕੁ ਚੰਦੀ ਰਾਮ ਦਾ ਰਿਕਸ਼ਾ ਵੀ ਚਲਾਉਂਦਾ ਰਿਹਾ, ਉਹ ਬੈਲ ਗੱਡੀ ਦਾ ਵੀ ਢੋਆ ਢੋਈ ਚੱਲਦੀ ਰਹੀ ਅਤੇ ਨਾਲ ਨਾਲ ਜਰਾ ਕੁ ਦੂਸਰਾ ਉਹ ਗੀਤ ਆ ਗਿਆ ਅਤੇ ਲੋਕਾਂ ਦੇ ਧਿਆਨ ਦੇ 'ਚ ਆ ਗਿਆ।